ਭਵਾਨੀਗੜ੍ਹ ਦੇ ਨਾਭਾ ਰੋਡ ਤੇ ਜਿਹੜੀ ਫੈਕਟਰੀ ਹੈ, ਤਾਂ ਤੀਜੀ ਵਾਰ ਚੋਰਾਂ ਨੇ ਇਸ ਫੈਕਟਰੀ ਨੂੰ ਲੁੱਟਿਆ। ਚੋਰਾਂ ਦੇ ਵੱਲੋਂ ਕਿਸ ਤਰੀਕੇ ਜਿਹੜਾ ਗੇਟ ਨੂੰ ਭੰਨਿਆ ਗਿਆ, ਲੋਹੇ ਦਾ ਕਿੱਡਾ ਹੈਵੀ ਗੇਟ ਤੱਕ ਨਹੀਂ ਬਖਸ਼ਿਆ ਚੋਰਾਂ ਨੇ, ਤਾਂ ਲੋਹੇ ਨੂੰ ਵੀ ਜਿਹੜੀ ਪਾਪੜ ਬਣਾ ਕੇ ਛੱਡ ਦਿੱਤੀ। ਤਾਂ
ਪਹਿਲਾਂ ਚੋਰੀ ਹੋ ਗਈ, ਪਹਿਲਾਂ 2.5 ਲੱਖ ਦੀਆਂ ਮਸ਼ੀਨਾਂ ਲੈ ਗਏ, IS ਦੀਆਂ ਮਸ਼ੀਨਾਂ ਦੀ ਫੈਕਟਰੀ ਦੀਆਂ 2.5 ਲੱਖ ਦੀਆਂ ਉਹ ਚੋਰੀ ਹੋ ਗਈਆਂ। ਅਸੀਂ ਦਰਖਾਸਤ ਦਿੱਤੀ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ। ਕਹਿ ਕੇ ਪੁਲਿਸ ਆਈ ਦੀ ਉਰੇ, ਕਹਿ ਗਈ ਆ ਵੀ ਅਸੀਂ ਕਰਾਂਗੇ ਕਾਰਵਾਈ, ਜੇ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਅਸੀਂ ਕੱਲ੍ਹ ਨੂੰ 12 ਵਜੇ ਸਹੀ ਧਰਨਾ ਲਾਵਾਂਗੇ। 2.5 ਲੱਖ ਦਾ ਤਾਂ ਮੇਰਾ ਸਿੱਧੀ ਨੁਕਸਾਨ ਹੋ ਗਿਆ ਜੀ। ਲੈਪਟਾਪ 'ਚ ਮੇਰਾ ਹਿਸਾਬ ਕਿਤਾਬ ਦੀ ਇੰਟਰਸਟ ਬਿੱਲ ਬੁੱਕ ਦੀ ਹੋਰ ਦੀ, ਉਹ ਹੁਣ ਦੇਖਣ ਕਿਤੇ ਕਿੰਨਾ ਨੁਕਸਾਨ ਹੋ ਗਿਆ ਜੀ। ਸਾਰਾ ਹਿਸਾਬ ਕਿਤਾਬ ਮੇਰਾ ਉਹ ਜੀ। ਤੁਸੀਂ ਨਾਭਾ ਰੋਡ ਤੇ 8 ਵਜੇ ਤੋਂ ਬਾਅਦ ਤੁਸੀਂ ਜਾ ਨਹੀਂ ਸਕਦੇ, ਉੱਥੇ ਚੋਰ ਕਦੇ ਮੋਬਾਈਲ ਖੋਹ ਲੈਂਦੇ ਨੇ, ਕਦੇ ਪਰਸ ਖੋਹ ਲੈਂਦੇ ਨੇ, ਇੰਨਾ ਬੁਰਾ ਹਾਲ ਆ। ਮੈਂ ਵੀ ਡਾਇਲਸਿਸ ਦਾ ਮਰੀਜ਼ ਆ, ਮੈਂ 2 ਵਾਰੀ ਡਾਇਲਸਿਸ ਕਰਾਉਣਾ ਹਫ਼ਤੇ 'ਚ, ਪਰ ਮੇਰਾ ਇੰਨਾ ਬੁਰਾ ਹਾਲ ਕਰਤਾ ਜੀ ਇਹਨਾਂ ਚੋਰਾਂ ਨੇ। ਤੀਜੀ ਵਾਰੀ ਚੋਰੀ ਹੋ ਗਈ ਮੇਰੀ, ਕਮ ਸੇ ਕਮ ਮੇਰੇ 20 ਲੱਖ ਦੀ ਚੋਰੀ ਹੋ ਗਈ 3 ਵਾਰੀ ਜੇ ਆਪਾਂ ਜੋੜ ਲਾਈਏ।
ਚੋਰਾਂ ਦੇ ਵੱਲੋਂ ਲਗਾਤਾਰ ਤੀਸਰੀ ਵਾਰ ਇਸ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਗਿਆ। ਮੈਂ ਤਸਵੀਰ ਦਿਖਾ ਦਿੰਦਾ ਤੁਹਾਨੂੰ। ਤਾਂ ਭਵਾਨੀਗੜ੍ਹ ਦੇ ਨਾਭਾ ਰੋਡ ਤੇ ਜਿਹੜੀ ਫੈਕਟਰੀ ਹੈ, ਤਾਂ ਤੀਜੀ ਵਾਰ ਚੋਰਾਂ ਨੇ ਇਸ ਫੈਕਟਰੀ ਨੂੰ ਲੁੱਟਿਆ। ਮੇਰੇ ਨਾਲ ਮਾਲਕ ਮੌਜੂਦ ਨੇ। ਪਹਿਲਾਂ ਵੀ ਭਾਜੀ ਲਗਾਤਾਰ ਖਬਰਾਂ ਸਾਹਮਣੇ ਆਈਆਂ,
ਹਾਂ, 2 ਵਾਰੀ ਪਹਿਲਾਂ ਚੋਰੀ ਹੋ ਗਈ। ਪਹਿਲਾਂ 2.5 ਲੱਖ ਦੀਆਂ ਮਸ਼ੀਨਾਂ ਲੈ ਗਏ, IS ਦੀਆਂ ਮਸ਼ੀਨਾਂ ਦੀ ਫੈਕਟਰੀ ਦੀਆਂ 2.5 ਲੱਖ ਦੀਆਂ ਉਹ ਚੋਰੀ ਹੋ ਗਈਆਂ। ਅਸੀਂ ਦਰਖਾਸਤ ਦਿੱਤੀ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ।
ਤਾਂ ਹੁਣ ਫੇਰ ਜਿਹੜਾ
ਹੁਣ ਜਿਹੜੀ ਚੋਰੀ ਹੋਈ ਅਸੀਂ ਦਰਖਾਸਤ ਲਿਖਾਈ ਆ ਤੇ ਸਾਨੂੰ ਕਹਿ ਕੇ ਪੁਲਿਸ ਆਈ ਦੀ ਉਰੇ, ਕਹਿ ਗਈ ਆ ਵੀ ਅਸੀਂ ਕਰਾਂਗੇ ਕਾਰਵਾਈ, ਜੇ ਕਾਰਵਾਈ ਹੁੰਦੀ ਆ ਠੀਕ ਆ, ਨਹੀਂ ਅਸੀਂ ਕੱਲ੍ਹ ਨੂੰ 12 ਵਜੇ ਸਹੀ ਧਰਨਾ ਲਾਵਾਂਗੇ। ਨਾਭਾ ਰੋਡ ਅਸੀਂ ਪੂਰਾ ਜਾਮ ਕਰਾਂਗੇ।
ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੁਣ ਹੋ ਗਿਆ?
ਜੇ 2.5 ਲੱਖ ਦਾ ਤਾਂ ਮੇਰਾ ਸਿੱਧੀ ਨੁਕਸਾਨ ਹੋ ਗਿਆ ਜੀ। ਲੈਪਟਾਪ 'ਚ ਮੇਰਾ ਹਿਸਾਬ ਕਿਤਾਬ ਦੀ ਇੰਟਰਸਟ ਬਿੱਲ ਬੁੱਕ ਦੀ ਹੋਰ ਦੀ, ਉਹ ਹੁਣ ਦੇਖਣ ਕਿਤੇ ਕਿੰਨਾ ਨੁਕਸਾਨ ਹੋ ਗਿਆ ਜੀ। ਸਾਰਾ ਹਿਸਾਬ ਕਿਤਾਬ ਮੇਰਾ ਉਹ ਜੀ।
ਲਗਾਤਾਰ ਚੋਰ ਨਿਸ਼ਾਨਾ ਬਣਾਈ ਜਾਂਦੇ ਨੇ, ਕਿਵੇਂ ਦੇਖਦੇ ਹੋ ਪੰਜਾਬ ਦੇ ਹਾਲਾਤ?
ਪੰਜਾਬ 'ਚ ਬੁਰਾ ਬੇੜਾ ਹਾਲ ਆ ਜੀ। ਪੰਜਾਬ 'ਚ ਕੰਮ ਕਰਨ ਦਾ ਜੀ ਨਹੀਂ ਕਰ ਰਿਹਾ ਹੁਣ। ਮੈਂ ਤਾਂ ਪੰਜਾਬ ਨੂੰ ਛੱਡਣ ਦੀ ਕਾਹਲੀ ਕਰ ਰਿਹਾ ਵੀ ਮੈਂ ਛੱਡ ਕੇ ਜਾਵਾਂ। ਪੰਜਾਬ 'ਚ ਕੋਈ ਇੰਡਸਟਰੀ ਨਾ ਲਾਵੇ, ਬੁਰਾ ਹਾਲ ਆ ਪੰਜਾਬ ਦਾ, ਲੁੱਟ ਖੋਹਾਂ, ਚੋਰੀਆਂ। ਤੁਸੀਂ ਨਾਭਾ ਰੋਡ ਤੇ 8 ਵਜੇ ਤੋਂ ਬਾਅਦ ਤੁਸੀਂ ਜਾ ਨਹੀਂ ਸਕਦੇ, ਉੱਥੇ ਚੋਰ ਕਦੇ ਮੋਬਾਈਲ ਖੋਹ ਲੈਂਦੇ ਨੇ, ਕਦੇ ਪਰਸ ਖੋਹ ਲੈਂਦੇ ਨੇ, ਇੰਨਾ ਬੁਰਾ ਹਾਲ ਆ। ਅਸੀਂ ਵੀ ਜੇ ਫੈਕਟਰੀ 'ਚ ਰਾਤ ਨੂੰ ਰਹਿੰਦੇ ਹਾਂ ਤਾਂ ਡਰਦੇ ਮਾਰੇ ਆਉਂਦੇ ਹਾਂ ਵੀ ਸਾਨੂੰ ਆ ਕਦੇ ਕੋਈ ਨਿਸ਼ਾਨਾ ਬਣਾ ਲੇ।
ਤਾਂ ਤੁਸੀਂ ਆਪ ਵੀ ਮਰੀਜ਼ ਹੋ?
ਮੈਂ ਵੀ ਡਾਇਲਸਿਸ ਦਾ ਮਰੀਜ਼ ਹਾਂ, ਮੈਂ 2 ਵਾਰੀ ਡਾਇਲਸਿਸ ਕਰਾਉਣਾ ਹਫ਼ਤੇ 'ਚ, ਪਰ ਮੇਰਾ ਇੰਨਾ ਬੁਰਾ ਹਾਲ ਕਰਤਾ ਜੀ ਇਹਨਾਂ ਚੋਰਾਂ ਨੇ। ਤੀਜੀ ਵਾਰੀ ਚੋਰੀ ਹੋ ਗਈ ਮੇਰੀ, ਕਮ ਸੇ ਕਮ ਮੇਰੇ 20 ਲੱਖ ਦੀ ਚੋਰੀ ਹੋ ਗਈ 3 ਵਾਰੀ ਜੇ ਆਪਾਂ ਜੋੜ ਲਾਈਏ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਨੂੰ ਅਸੀਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਚੋਰ ਫੜੇ ਜਾਣ, ਸਾਡਾ ਸਮਾਨ ਦਵਾਇਆ ਜਾਵੇ, ਸਾਡੇ ਸਭ ਤੋਂ ਵੱਡਾ ਤਾਂ ਮੇਨ ਸਾਡਾ ਲੈਪਟਾਪ ਦਵਾਇਆ ਜਾਵੇ, ਜੇ ਸਾਡਾ ਸਾਰਾ ਹਿਸਾਬ ਕਿਤਾਬ ਆ।
ਤਾਂ ਤਸਵੀਰ ਦੇਖ ਸਕਦੇ ਹੋ ਚੋਰਾਂ ਦੇ ਵੱਲੋਂ, ਤਾਂ ਇਹ ਦੇਖ ਸਕਦੇ ਹੋ ਗੇਟ ਜਿਹੜਾ ਕਿੰਨਾ ਹੈਵੀ ਗੇਟ ਆ, ਤਾਂ ਇਹ ਵੀ ਭੰਨ ਦਿੱਤਾ ਗਿਆ। ਤਾਂ ਤਸਵੀਰ ਦਿਖਾ ਦੇਣਾ ਤੁਹਾਨੂੰ ਦੂਸਰੇ ਗੇਟ ਦੀ। ਤਾਂ ਚੋਰਾਂ ਦੇ ਵੱਲੋਂ ਕਿਸ ਤਰੀਕੇ ਜਿਹੜਾ ਗੇਟ ਨੂੰ ਭੰਨਿਆ ਗਿਆ, ਤਾਂ ਤਸਵੀਰ ਦਿਖਾਣਾ ਤੁਹਾਨੂੰ ਹੋਰ। ਤਾਂ ਚੋਰਾਂ ਦੇ ਵੱਲੋਂ ਜਿਹੜਾ ਨਿਸ਼ਾਨੇ ਤੇ ਗੇਟ ਦੇਖ ਸਕਦੇ ਹੋ ਤੁਸੀਂ, ਤਾਂ ਲੋਹੇ ਦਾ ਕਿੱਡਾ ਹੈਵੀ ਗੇਟ ਤੱਕ ਨਹੀਂ ਬਖਸ਼ਿਆ ਚੋਰਾਂ ਨੇ, ਤਾਂ ਲੋਹੇ ਨੂੰ ਵੀ ਜਿਹੜੀ ਪਾਪੜ ਬਣਾ ਕੇ ਛੱਡ ਦਿੱਤੀ। ਤਾਂ ਮਾਲਕ ਨੇ ਦੱਸਿਆ ਕਿ ਤੀਸਰੀ ਵਾਰ ਜਿਹੜਾ ਚੋਰਾਂ ਦੇ ਵੱਲੋਂ ਇਹ ਫੈਕਟਰੀ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਪ੍ਰਸ਼ਾਸਨ ਨੂੰ ਅਪੀਲ ਵੀ ਕੀਤੀ ਹੈ ਕਿ ਚੋਰਾਂ ਨੂੰ ਫੜਿਆ ਜਾਵੇ, ਨਹੀਂ ਤਾਂ 12 ਵਜੇ ਤੱਕ ਜੇਕਰ ਨਹੀਂ ਸੁਣਵਾਈ ਹੁੰਦੀ ਤਾਂ ਰੋਡ ਤੇ ਧਰਨਾ ਲਗਾਇਆ ਜਾਵੇਗਾ। scroll ਪੰਜਾਬ ਦੇ ਲਈ ਸੰਗਰੂਰ ਤੋਂ ਰਸ਼ਪਿੰਦਰ ਸਿੰਘ ਦੀ ਰਿਪੋਰਟ। ਧੰਨਵਾਦ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
Punjabi 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।